ਪੁਰਾਣਾ ਸਾਲਾ ਅਧੀਨ ਪੈਂਦੇ ਪਿੰਡ ਚੇਚੀਆਂ ਛੋੜੀਆਂ ਦੇ ਵਸਨੀਕ ਕਿਸਾਨ ਦਾ ਇੱਕ ਪੁੱਤਰ ਉਸ ਵੇਲੇ ਦਰਿਆ ਬਿਆਸ ਦੇ ਵਹਾਅ ਦੇ ਵਿੱਚ ਰੁੜ ਗਿਆ, ਜਦੋਂ ਪੈਂਤੀ ਸਾਲਾ ਨੌਜਵਾਨ ਦਰਿਆ ਤੋਂ ਪਾਰ ਪੈਂਦੇ ਆਪਣੇ ਖੇਤਾਂ ਨੂੰ ਜਾਣ ਦੌਰਾਨ ਦਰਿਆ ਬਿਆਸ ਪਾਰ ਕਰ ਰਿਹਾ ਸੀ। ਪਿੰਡ ਵਾਸੀਆਂ ਅਤੇ ਥਾਣਾ ਮੁਖੀ ਦੀਪਿਕਾ ਦੇ ਵੱਲੋਂ ਪੁਲਿਸ ਪਾਰਟੀ ਸਮੇਤ ਪਾਣੀ ਵਿੱਚ ਡੁੱਬੇ ਲਾਪਤਾ ਨੌਜਵਾਨ ਦੀ ਭਾਲ ਕਰਨ ਦੇ ਲਈ ਬੇਸ਼ੱਕ ਭਾਰੀ ਜਦੋਜਹਿਦ ਕੀਤੀ ਗਈ, ਪਾਣੀ ਵਿੱਚ ਡੁੱਬੇ ਨੌਜਵਾਨ ਦੀ ਕੋਈ ਵੀ ਉਗ ਸੁਗ ਨਾ ਮਿਲੀ। ਪਿੰਡ ਵਾਸੀਆਂ ਅਤੇ ਸੰਬੰਧਿਤ ਪੁਲਿਸ ਦੇ ਵੱਲੋਂ ਵੱਖੋ-ਵੱਖ ਗੋਤਾਖੋਰਾਂ ਦੀਆਂ ਟੀਮਾਂ ਦੇ ਨਾਲ ਸੰਪਰਕ ਸਾਧਨ ਦੇ ਯਤਨ ਕੀਤੇ ਗਏ, ਪਰ ਕਈ ਘੰਟਿਆਂ ਤੱਕ ਗੋਤਾਖੋਰਾਂ ਦੀ ਟੀਮ ਵੀ ਘਟਨਾ ਸਥਾਨ ਤੇ ਨਾ ਪਹੁੰਚ ਸਕੀ, ਜਿਸ ਨੂੰ ਲੈ ਕੇ ਪਿੰਡ ਵਾਸੀਆਂ ਤੇ ਪੀੜਤ ਪਰਿਵਾਰ ਸਮੇਤ ਜ਼ਿਲ੍ਹਾ ਪ੍ਰਸ਼ਾਸਨ Gurdaspur ਦੇ ਖਿਲਾਫ ਭਾਰੀ ਰੋਸ ਪਾਇਆ ਗਿਆ। ਜੇਕਰ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਸਮਾਂ ਰਹਿੰਦਿਆਂ ਗੋਤਾਖੋਰਾਂ ਦੀ ਕੋਈ ਟੀਮ ਮੁਹੱਈਆ ਕਰਵਾਈ ਹੁੰਦੀ ਤਾਂ ਸ਼ਾਇਦ ਨੌਜਵਾਨ ਦੀ ਜਾਨ ਬਚ ਜਾਂਦੀ।
ਸਾਨੂੰ ਵੀ ਤਰ੍ਹਾਂ ਆਪਣੇ ਖੇਤਾਂ 'ਚ ਜਾ ਰਹੇ ਸੀਗਾ, ਲੱਕੜ ਵੱਢ ਰਹੇ ਸੀਗਾ, ਲੱਕੜ ਦੇ ਕਟਾਈ ਸੀਗਾ। ਕਿਹਾ ਕਿ ਬੇੜੀ ਸੀਗਾ ਉਹਨਾਂ ਦੀ, ਉਹ ਬੇੜੀ ਨੂੰ ਪਾਰੋਂ ਲਿਆਉਣ ਜਾ ਰਹੇ ਸੀਗਾ। ਜ਼ਿਆਦਾ ਵਹਾਅ ਹੋਣ ਕਰਕੇ ਗਿਆ ਤੇ ਅੱਗੇ ਖੱਡੇ ਸੀਗੇ ਕ੍ਰੈਸ਼ ਵਾਲੇ, ਉੱਥੋਂ ਪੁੱਟਦੇ ਆ, ਆਈ ਮੀਨ ਬਜਰੀ ਬੁਜਰੀ ਵਗੈਰਾ, ਤੇ ਉਹਦੇ ਖੱਡੇ ਸੀਗੇ, ਖੱਡੇ 'ਚ ਪਿਆ ਫਿਸਲ ਕੇ ਖੱਡੇ 'ਚ ਡਿੱਗ ਕੇ ਫਿਰ ਉਹ ਉੱਠਣ ਨਹੀਂ ਹੁੰਦਾ। ਨੌ ਸਾਢੇ ਨੌ ਵਜੇ ਕਰੀਬ ਉਹ ਬੋਲਦੇ ਕਿ ਆ ਜਾਵਾਂਗੇ ਅਸੀਂ।
ਕੰਢੇ ਦਾ ਏਰੀਆ ਆ ਤੇ ਇੱਥੇ ਕਿਤੇ ਨਾ ਕਿਤੇ ਕੋਈ ਨਾ ਕੋਈ ਅਜਿਹੀਆਂ ਖਬਰਾਂ ਆਉਣ ਵਾਲੇ ਦਿਨਾਂ 'ਚ ਸੁਣਨ ਨੂੰ ਮਿਲਦੀਆਂ ਰਹਿੰਦੀਆਂ, ਜਦੋਂ ਬਰਸਾਤੀ ਦਿਨ ਹੁੰਦੇ ਆ ਜਾਂ ਕਿਸੇ ਹੋਰ ਪਰਿਵਾਰਾਂ ਦੇ ਜਾਨੀ ਮਾਲੀ ਨੁਕਸਾਨ ਹੁੰਦਾ ਰਹਿੰਦਾ। ਇਸ ਲਈ ਇਹਨਾਂ ਦਰਿਆਵਾਂ ਦੇ ਨੇੜੇ ਕੋਈ ਨਾ ਕੋਈ ਐਸਾ ਸਟਾਫ ਬਣਾ ਕੇ ਜਾਂ ਜਿਨ੍ਹਾਂ ਵਿੱਚ ਗੋਤਾਖੋਰਾਂ ਦੀ ਟੀਮ ਰਵੇ ਜਾਂ ਕੋਈ ਹੋਰ ਐਮਰਜੈਂਸੀ ਅਲਰਟ ਨੰਬਰ ਜਾਰੀ ਕੀਤੇ ਜਾਣ ਪਿੰਡਾਂ ਨੂੰ, ਕੋਈ ਇਹੋ ਜਿਹੀ ਘਟਨਾ ਵਾਪਰੀ ਹੈ ਤੇ ਉਹਨਾਂ ਨੂੰ ਸੰਪਰਕ ਕੀਤਾ ਜਾ ਸਕਦਾ, ਤੁਰੰਤ ਹਾਦਸੇ ਵਾਲੀ ਜਗ੍ਹਾ ਤੇ ਪਹੁੰਚੇ ਜਾਣ। ਸਰਕਾਰ ਔਰ ਪ੍ਰਸ਼ਾਸਨ ਨੂੰ ਇਹਨਾਂ ਚੀਜ਼ਾਂ ਬਾਰੇ ਵੀ ਸੋਚਣਾ ਚਾਹੀਦਾ। ਪਹਿਲਾਂ ਨਹਿਰੀ ਵਿਭਾਗ ਹੀ, ਜਿਹਦਾ ਹੁਣ ਹੌਲੀ ਹੌਲੀ ਪ੍ਰਾਈਵੇਟਕਰਨ ਕਰ ਦਿੱਤਾ ਗਿਆ। ਜਦੋਂ ਪਹਿਲਾਂ ਨਹਿਰੀ ਵਿਭਾਗ ਹੁੰਦਾ ਜਾਂ ਜੰਗਲਾਤ ਵਿਭਾਗ, ਤੇ ਇੱਥੇ ਬਕਾਇਦਾ ਰੈਸਟ ਹਾਊਸ ਬਣਿਆ, ਉਹਨਾਂ 'ਚ ਬੰਦੇ ਰੱਖੇ ਜਾਂਦੇ ਹੁੰਦੇ ਜਿਨ੍ਹਾਂ ਦਾ ਕੰਮ ਹੀ ਤੁਸੀਂ ਦਾ ਦੇਖ ਰੇਖ ਕਰਨਾ, ਨਹਿਰਾਂ ਦੇ ਕੰਢਿਆਂ ਦੀ ਦੇਖ ਰੇਖ ਕਰਨਾ ਔਰ ਉਹਦੀ ਮੁਰੰਮਤ ਵਗੈਰਾ ਕਰਨਾ, ਤੇ ਕੋਈ ਹਾਦਸਾ ਵਾਪਰਦਾ ਤੇ ਉਹਨਾਂ ਨਾਲ ਸੰਪਰਕ ਕਰਦੇ ਸੀ ਪਿੰਡਾਂ ਵਾਲੇ। ਅੱਜ ਕੱਲ੍ਹ ਉਹ ਖਤਮ ਕਰ ਦਿੱਤਾ ਗਿਆ। ਮੈਂ ਚਾਹੁੰਦਾ ਕਿ ਉਹਨਾਂ ਜਿਹੜੇ ਰੈਸਟ ਹਾਊਸ ਸੀ ਉਹਨਾਂ 'ਚ ਕਮ ਸੇ ਕਮ ਇੱਕ ਟੀਮਾਂ ਰੱਖੀਆਂ ਜਾਣ ਉਹਨਾਂ ਦਾ ਔਨ that, ਜਿੱਦਾਂ ਬਰਸਾਤੀ ਸੀਜ਼ਨਾਂ 'ਚ ਦਰਿਆ ਦੇ ਪਾਣੀ ਦਾ ਵਾਧਾ ਹੁੰਦਾ, ਉਹਨਾਂ ਦਿਨਾਂ 'ਚ ਸਪੈਸ਼ਲੀ ਉੱਥੇ ਰਹਿਣ, ਉਹਨਾਂ ਨੂੰ ਚੱਲ ਚੱਲ ਜੋ ਵੀ ਉਹਨਾਂ ਦੀ ਆਮਦਨੀ ਹੈ ਜਾਂ ਉਹਦੇ ਹਿਸਾਬ ਨਾਲ ਉਹਨਾਂ ਨੂੰ ਪੇਮੈਂਟ ਵੀ ਦਿੱਤੀ ਜਾਵੇ, ਅੱਜ ਇਹੋ ਜਿਹੀ ਘਟਨਾ ਤੋਂ ਬਚਿਆ ਜਾ ਸਕਦਾ।
ਜਿਸ ਤਰ੍ਹਾਂ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਤੇ ਅਸੀਂ ਮੌਕੇ ਤੇ ਆਏ ਹਾਂ, ਗੋਤਾਖੋਰ ਨੂੰ ਵੀ ਇਨਫੋਰਮ ਕਰਤਾ ਹੈ, ਉਹ ਵੀ ਪੁੱਜਣ ਵਾਲੇ ਹੀ ਹੈ। ਚਾਹੀਦਾ ਐਸੇ, ਪਰ ਜੇ ਹੁਣ ਨਹੀਂ ਹੈ ਤੇ ਫਿਰ ਸਾਨੂੰ।